ਤੇ ਇੱਕ ਵੱਡੀ ਰਾਹਤ ਦੀ ਖਬਰ ਲੋਕਾਂ ਦੇ ਨਾਲ ਜੁੜੀ ਹੋਈ ਸਾਂਝੀ ਕਰਦੇ ਹਾਂ, ਖਾਸ ਕਰਕੇ ਉਹ ਲੋਕ ਜਿਹੜੇ ਕਿ ਸਫ਼ਰ ਕਰਦੇ ਹੈਗੇ ਨੇ ਰਾਸ਼ਟਰੀ ਮਾਰਗਾਂ ਦੇ ਉੱਪਰ। ਕਈ ਵਾਰ ਹੁੰਦਾ ਹੈ ਕਿ ਤੁਹਾਡੇ ਵਾਹਨ ਦੇ ਉੱਪਰ Fastag ਨਹੀਂ ਲੱਗਾ ਹੁੰਦਾ ਜਾਂ ਫਿਰ Fastag ਲੱਗਾ ਹੋਵੇ ਤਾਂ ਉਸ ਦੇ ਵਿੱਚ ਬੈਲੈਂਸ ਪਰਿਆਪਤ ਨਹੀਂ ਹੁੰਦਾ, ਤਾਂ ਅਜਿਹੇ ਦੇ ਵਿੱਚ ਹੁੰਦਾ ਸੀ ਕਿ ਤੁਹਾਨੂੰ ਦੋ ਗੁਣਾ ਜਿਹੜਾ ਕਿ ਟੋਲ ਫੀਸ ਦਾ ਭੁਗਤਾਨ ਕਰਨਾ ਪੈਂਦਾ ਸੀ। ਪਰ ਹੁਣ ਇੱਕ ਵੱਡਾ ਬਦਲਾਅ ਕੀਤਾ ਗਿਆ ਹੈ ਟੋਲ ਨਿਯਮਾਂ ਦੇ ਵਿੱਚ। ਇਹ ਜਿਹੜੇ ਕਿ ਨਿਯਮ ਨੇ ਅੱਜ ਤੋਂ ਲਾਗੂ ਹੋ ਗਏ ਨੇ। ਸੈਂਟਰ ਦੇ ਵੱਲੋਂ ਇਹ ਵੱਡੀ ਰਾਹਤ ਦਿੱਤੀ ਗਈ ਹੈ ਕਿ ਬਿਨਾਂ Fastag ਵਾਲੇ ਵਾਹਨ ਚਾਲਕਾਂ ਨੂੰ ਇਹ ਰਾਹਤ ਮਿਲੇਗੀ ਕਿ ਜਿਨ੍ਹਾਂ ਦੇ ਗੱਡੀਆਂ ਦੇ ਉੱਪਰ Fastag ਨਹੀਂ ਲੱਗੇ ਹੁਣ ਉਹਨਾਂ ਨੂੰ ਦੁੱਗਣਾ ਟੋਲ ਭਰਨ ਦੀ ਲੋੜ ਨਹੀਂ ਹੈ ਅਤੇ ਸਿਰਫ ਜੋ ਹੈ ਤੁਹਾਨੂੰ ਨਿਰਧਾਰਤ ਟੋਲ ਫੀਸ ਦਾ ਮਹਿਜ਼ 25% ਹੀ ਵਾਧੂ ਭੁਗਤਾਨ ਕਰਨਾ ਪਵੇਗਾ। ਸੋ ਪੂਰੀ ਵਿਸਥਾਰ ਦੇ ਵਿੱਚ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਾਂਗੇ ਕਿ ਸੈਂਟਰ ਸਰਕਾਰ ਦੇ ਵੱਲੋਂ ਰਾਸ਼ਟਰੀ ਰਾਜਮਾਰਗਾਂ ਦੇ ਉੱਪਰ ਯਾਤਰਾ ਕਰਨ ਵਾਲੇ ਵਾਹਨਾਂ ਨੂੰ ਲੈ ਕੇ ਜਿਹੜੀ ਕਿ ਇਹ ਵੱਡੀ ਰਾਹਤ ਦਿੱਤੀ ਗਈ ਹੈ। ਅੱਜ ਤੋਂ ਜਿਹੜੇ ਕਿ ਨਵੇਂ ਨਿਯਮ ਇਹ ਲਾਗੂ ਹੋਏ ਨੇ, ਜਿਸ ਦੇ ਮੁਤਾਬਕ ਹੁਣ ਬਿਨਾਂ Fastag ਵਾਲੇ ਵਾਹਨ ਚਾਲਕਾਂ ਨੂੰ ਟੋਲ ਪਲਾਜ਼ਾ ਦੇ ਉੱਪਰ ਜਿਹੜਾ ਕੀ ਹੈ ਦੋ ਗੁਣਾ ਫੀਸ ਭਰਨ ਦੀ ਜ਼ਰੂਰਤ ਨਹੀਂ ਹੋਵੇਗੀ ਅਤੇ ਨਿਰਧਾਰਤ ਟੋਲ ਫੀਸ ਦੀ ਮਹਿਜ਼ 25% ਵੱਧ ਹੀ ਭੁਗਤਾਨ ਕੀਤਾ ਜਾਵੇਗਾ। ਅਤੇ ਇਸ ਦੇ ਨਾਲ ਹੀ ਜਿਹੜਾ ਕੀ ਹੈ ਡਿਜੀਟਲ ਜਾਂ ਫਿਰ UPI ਭੁਗਤਾਨ ਕਰਨ ਦੀ ਵੀ ਫੈਸਿਲਿਟੀ ਵਾਹਨ ਚਾਲਕਾਂ ਨੂੰ ਦਿੱਤੀ ਗਈ ਹੈ। ਸੋ ਐਗਜ਼ਾਮਪਲ ਦੇ ਤੌਰ ਤੇ ਮੰਨ ਲੈਂਦੇ ਹਾਂ ਕਿ ਜੇਕਰ ਤੁਸੀਂ ਕਿਤੇ ਰਾਸ਼ਟਰੀ ਮਾਰਗ ਦੇ ਉੱਪਰ ਸਫ਼ਰ ਕਰ ਰਹੇ ਹੋ ਤੇ ਉੱਥੇ ਟੋਲ ਫੀਸ ਜਿਹੜੀ ਕਿ 100 ਰੁਪਏ ਤੇ ਤੁਹਾਡੇ ਕੋਲ Fastag ਨਹੀਂ ਲੱਗਿਆ ਹੋਇਆ ਵਾਹਨ ਦੇ ਉੱਪਰ, ਤਾਂ ਤੁਹਾਨੂੰ 100 ਦਾ 200 ਰੁਪਇਆ ਜਿਹੜੇ ਕਿ ਫੀਸ ਦੀ ਅਦਾਇਗੀ ਕਰਨੀ ਪੈਂਦੀ ਸੀ, ਪਰ ਹੁਣ ਅਜਿਹਾ ਨਹੀਂ ਹੋ ਸਕੇਗਾ। ਤੁਹਾਨੂੰ ਨਿਰਧਾਰਤ ਟੋਲ ਫੀਸ ਦਾ ਜਿਹੜਾ ਕਿ 25% ਵੱਧ ਹੀ ਵਾਧੂ ਭੁਗਤਾਨ ਕਰਨਾ ਪਵੇਗਾ। ਅੱਜ 15 ਨਵੰਬਰ ਹੈ 2025 ਤੋਂ, ਅੱਜ ਤੋਂ ਇਹ ਜਿਹੜੇ ਕਿ ਨਿਯਮ ਲਾਗੂ ਹੋ ਗਏ ਨੇ। ਜੇਕਰ ਤੁਹਾਡਾ Fastag ਗੁੰਮ ਹੋ ਚੁੱਕਿਆ ਹੈ ਜਾਂ ਫਿਰ ਬਕਾਇਆ ਘੱਟ ਹੈ ਤਾਂ ਤੁਹਾਨੂੰ ਦੁੱਗਣੀ ਫੀਸ ਨਹੀਂ ਦੇਣੀ ਪਵੇਗੀ। ਸੋ ਇਸ ਵੱਡੇ ਕਦਮ ਦੇ ਨਾਲ ਜਿਹੜੀ ਕਿ ਵਾਹਨ ਚਾਲਕਾਂ ਨੂੰ ਰਾਹਤ ਤਾਂ ਮਿਲੇਗੀ ਹੀ ਅਤੇ ਨਾਲ ਹੀ ਜਿਹੜਾ ਕਿ ਟੋਲ ਟੈਕਸ ਦੇ ਉੱਪਰ ਕਈ ਵਾਰ ਹੁੰਦਾ ਕਿ ਮਨਮਾਨੀ ਦੇ ਰੇਟ ਵਸੂਲੇ ਜਾਂਦੇ ਸਨ, ਉਹਨਾਂ ਦੇ ਉੱਪਰ ਵੀ ਲਗਾਮ ਜ਼ਰੂਰ ਲੱਗੇਗੀ। ਨਵੀਆਂ ਵਿਵਸਥਾਵਾਂ ਦੇ ਤਹਿਤ ਤਕਨੀਕੀ ਖਰਾਬੀ ਜਾਂ Fastag ਦੀ ਅਣਉਪਲਬਧਤਾ ਦੀ ਸਥਿਤੀ ਦੇ ਵਿੱਚ ਡਰਾਈਵਰ ਦੇ ਕੋਲ ਤਿੰਨ ਵਿਕਲਪ ਮੌਜੂਦ ਹੋਣਗੇ। ਉਹ ਆਮ ਦਰ ਉੱਤੇ Fastag ਦੇ ਨਾਲ ਭੁਗਤਾਨ ਕਰ ਸਕਣਗੇ ਅਤੇ ਜੇਕਰ ਉਹ ਨਗਦ ਭੁਗਤਾਨ ਕਰਦੇ ਨੇ ਤਾਂ ਦੁੱਗਣਾ ਟੋਲ ਅਦਾ ਕਰ ਸਕਦੇ ਨੇ ਜਾਂ ਫਿਰ UPI ਜਾਂ ਡਿਜੀਟਲ ਭੁਗਤਾਨ ਦੇ ਮਾਧਿਅਮ ਦੇ ਰਾਹੀਂ ਜਿਹੜਾ ਕੀ ਹੈ ਉਹ ਨਿਰਧਾਰਤ ਟੋਲ ਫੀਸ ਦਾ 1.25 ਗੁਣਾ ਭੁਗਤਾਨ ਕਰ ਸਕਦੇ ਨੇ ਅਤੇ ਡਬਲ ਟੋਲ ਤੋਂ ਬਚ ਸਕਦੇ ਨੇ ਡਿਜੀਟਲ ਭੁਗਤਾਨ ਦੇ ਜ਼ਰੀਏ। ਕਿਉਂਕਿ ਦੇਖਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ NHA ਯਾਨੀ ਕਿ ਨੈਸ਼ਨਲ ਹਾਈਵੇ ਦੇ ਉੱਪਰ ਬਹੁਤ ਸਾਰੇ ਜਿਹੜੇ ਕੀ ਹੈ ਲੰਬੇ ਸਫ਼ਰਾਂ ਦੇ ਉੱਪਰ ਟੋਲ ਪੈਂਦੇ ਨੇ, ਜਿਸ ਕਰਕੇ ਪਹਿਲਾਂ ਆਇਆ ਸੀ ਕਿ ਇੱਕ ਵਾਰ 3000 ਰੁਪਏ ਦਾ ਭੁਗਤਾਨ ਕਰਨ ਤੇ ਤੁਹਾਨੂੰ 200 ਵਾਰ ਜਿਹੜਾ ਕਿ ਅਪ ਡਾਊਨ ਦੀ ਸਹੂਲਤ ਹੋਵੇਗੀ। ਪਰ ਇਸ ਦੇ ਨਾਲ ਹੀ ਕਈ ਵਾਰ ਹੁੰਦਾ ਸੀ ਕਿ ਕਈ ਗੱਡੀਆਂ ਦੇ ਉੱਪਰ Fastag ਨਹੀਂ ਸੀ ਲੱਗਾ ਹੁੰਦਾ, ਜਿਸ ਕਰਕੇ ਉੱਥੇ ਜਿਹੜੇ ਕਿ ਵਾਹਨ ਚਾਲਕਾਂ ਨੂੰ ਕਾਫੀ ਜ਼ਿਆਦਾ ਟੋਲ ਦੀ ਅਦਾਇਗੀ ਕਰਨੀ ਪੈਂਦੀ ਸੀ। ਅਜਿਹੇ ਦੇ ਵਿੱਚ ਆਮ ਲੋਕਾਂ ਦੀ ਸਹੂਲਤ ਨੂੰ ਲੈ ਕੇ ਹੁਣ ਸੈਂਟਰ ਦੇ ਵੱਲੋਂ ਇਹ ਵੱਡਾ ਨਿਯਮ ਲਿਆਂਦਾ ਗਿਆ ਅਤੇ ਨਿਯਮਾਂ ਦੇ ਵਿੱਚ ਜੋ ਬਦਲਾਅ ਕੀਤਾ ਗਿਆ, ਉਹ ਜਿਹੜੇ ਕਿ ਨਵੇਂ ਰੂਲ ਨੇ ਅੱਜ ਤੋਂ ਲਾਗੂ ਹੋ ਚੁੱਕੇ ਨੇ। ਸੋ ਤੁਸੀਂ ਵੀ ਇਹਨਾਂ ਨਿਯਮਾਂ ਦੇ ਬਾਰੇ ਵਿਸਥਾਰ ਦੇ ਵਿੱਚ ਜਾਣ ਲਿਓ ਤਾਂ ਕਿ ਤੁਹਾਨੂੰ ਸਫ਼ਰ ਦੇ ਦੌਰਾਨ ਵਾਧੂ ਟੋਲ ਦੀ ਅਦਾਇਗੀ ਨਾ ਕਰਨੀ ਪਵੇ।